पीछे हो जाओ, पीछे हो जाओ यार उधर। लगी, लगी। हट जा, पीछे हो जा, लगी।
ਨਾਰੇ ਲਾ ਦਿਓ ਜੀ।
ਪਾਕਿਸਤਾਨ ਮੁਰਦਾਬਾਦ! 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 ਪਾਕਿਸਤਾਨ ਮੁਰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਤੋਂ ਬੀਜੇਪੀ ਨਾਲ ਜੁੜੇ ਹੋਏ ਹੋ, ਅੱਜ ਪੁਤਲਾ ਸਾੜਿਆ ਨਵਾਂ ਗਾਓਂ ਦੇ ਵਿੱਚ, ਤਾਂ ਜਿਹੜਾ ਇਹ ਅੱਤਵਾਦੀਆਂ ਵੱਲੋਂ ਹਮਲਾ ਕੀਤਾ ਗਿਆ, ਕਿੰਨਾ ਘਿਨਾਉਣਾ ਜਿਹੜਾ ਇਸ ਨੂੰ ਮੰਨਦੇ ਹੋ ਕਿ ਹਰਕਤ ਹੈ ਜਿਹੜੀ?
ਬਹੁਤ ਮਾੜੀ ਹਰਕਤ ਹੈ। ਇਹਦੇ ਨਾਲ ਜਿੱਥੇ ਉਹਨਾਂ ਦੀ ਪੁੱਛ ਕੇ, ਇਹ ਦੇਖ ਕੇ ਵੀ ਇਹ ਹਿੰਦੂ ਹੈ, ਹਿੰਦੂ ਕਰਕੇ ਉਹਨਾਂ ਨੂੰ ਮਾਰਿਆ ਗਿਆ ਹੈ। ਔਰ ਤੁਸੀਂ ਦੇਖ ਲਿਓ, ਟਰੰਪ ਨੇ ਵੀ ਮੋਦੀ ਜੀ ਨਾਲ ਗੱਲ ਕਰੀ ਵੀ ਮੈਂ ਮਦਦ ਦੇਣ ਨੂੰ ਤਿਆਰ ਹਾਂ। ਟਰੰਪ ਜੀ ਦੀ ਮਦਦ ਦੇ ਨਾਲ ਸਾਨੂੰ ਇਹ ਵੀ ਆਸ ਬਣ ਗਈ ਵੀ ਆਉਣੇ ਵਾਲੇ ਸਮੇਂ ਦੇ ਵਿੱਚ ਖਾਲਿਸਤਾਨੀ ਸਮਰਥਕ ਜਿਹੜਾ ਡਾਕਟਰ ਪੰਨੂ ਹੈ, ਉਹ ਵੀ ਹਿੰਦੁਸਤਾਨ ਦੇ ਵਿੱਚ ਆ ਜਾਣਾ ਹੈ। ਮੇਰੀ ਤੁਹਾਨੂੰ ਅੱਜ ਕਹਿ ਦੀ, ਮੈਂ ਤੁਹਾਨੂੰ ਦੇਖ ਲੈਣਾ ਵੀ ਆਉਣੇ ਵਾਲੇ ਸਮੇਂ 'ਚ ਡਾਕਟਰ ਪੰਨੂ ਵੀ ਹਿੰਦੁਸਤਾਨ ਦੇ ਕਬਜ਼ੇ ਵਿੱਚ ਹੋਊਗਾ, ਜਿਹੜਾ ਖਾਲਿਸਤਾਨ ਸਮਰਥਕ ਹੈ।
ਪਾਕਿਸਤਾਨ ਵੱਲੋਂ ਜਿਹੜਾ ਕਸ਼ਮੀਰ ਦੇ ਵਿੱਚ, ਪਹਿਲਗਾਮ ਦੇ ਵਿੱਚ ਸਾਡੇ ਹਿੰਦੁਸਤਾਨ ਦੇ ਬੰਦੇ ਸੈਰ ਸਪਾਟਾ ਕਰਨ ਲਈ ਗਏ, ਉੱਥੇ ਉਹਨਾਂ ਨੂੰ ਬੇਰਹਿਮੀ ਨਾਲ ਮਾਰਿਆ ਗਿਆ, 26 ਬੰਦਿਆਂ ਨੂੰ ਕਤਲ ਕੀਤਾ ਗਿਆ। ਔਰ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਸਾਊਦੀ ਅਰੇਬੀਆ ਦਾ ਉੱਥੇ ਬਾਹਰਲੇ ਮੁਲਕ ਚੱਕਰ ਮਾਰਨ ਲਈ ਗਏ ਸੀ, ਉੱਥੋਂ ਛੱਡ ਕੇ ਸਾਰੀ ਮੀਟਿੰਗ ਤੇ ਵਾਪਸ ਭਾਰਤ ਨੂੰ ਪਰਤੇ। ਸਾਡੇ ਹੋਮ ਮਿਨਿਸਟਰ ਸ਼੍ਰੀ ਅਮਿਤ ਸ਼ਾਹ ਜੀ, ਉਹ ਦਿੱਲੀ ਤੋਂ ਕੱਲ੍ਹ ਸ੍ਰੀਨਗਰ ਪਹੁੰਚੇ, ਕਸ਼ਮੀਰ ਪਹੁੰਚੇ। ਅਸੀਂ ਅੱਜ ਇਹ ਜਿਹੜਾ ਸਾਰਾ ਘਟਨਾਕ੍ਰਮ ਹੋਇਆ, ਅਸੀਂ ਅੱਜ ਨਵਾਂ ਗਾਓਂ ਦੇ ਵਿੱਚ ਪਾਕਿਸਤਾਨ ਦੇ ਖਿਲਾਫ ਇੱਕ ਪ੍ਰੋਟੈਸਟ ਕਰ ਰਹੇ ਹਾਂ ਔਰ ਚੇਤਾਵਨੀ ਦੇ ਰਹੇ ਹਾਂ ਪਾਕਿਸਤਾਨ ਨੂੰ ਵੀ ਜਿਹੜੇ ਬੰਦਿਆਂ ਨੇ ਵੀ ਇਹ ਕਤਲੇਆਮ ਕੀਤਾ ਹੈ, ਉਹਨਾਂ ਨੂੰ ਚੂਹੇ ਦੀਆਂ ਖੁੱਡਾਂ ਦੇ ਵਿੱਚੋਂ ਕੱਢ ਕੇ ਤੇ ਉਹਨਾਂ ਇੱਕ ਇੱਕ ਕੋਲੋਂ ਹਿਸਾਬ ਲਿਆ ਜਾਊਗਾ ਆਪਣੇ ਬੰਦਿਆਂ ਦਾ। ਔਰ ਪਾਕਿਸਤਾਨ ਭਾਰਤ ਦੇ ਨਾਲ ਸੁਪਨਾ ਵੀ ਨਹੀਂ ਲੈ ਸਕਦਾ ਲੜਨ ਦਾ। ਅੱਜ ਤੋਂ ਇੱਕ ਹਫ਼ਤਾ 10 ਦਿਨ ਪਹਿਲੇ ਪਾਕਿਸਤਾਨ ਦਾ ਜਿਹੜਾ ਫੌਜ ਦਾ ਮੁਖੀਆ ਹੈ, ਜਨਰਲ ਮੁਨੀਰ, ਉਸ ਨੇ ਇੱਕ ਮੀਟਿੰਗ ਵਿੱਚ ਪਾਕਿਸਤਾਨ ਵਿੱਚ ਇਹ ਗੱਲ ਕਹੀ ਵੀ ਜਿਹੜਾ ਹਿੰਦੂ ਤੇ ਮੁਸਲਮਾਨ ਇਹ ਇੱਕ ਦੂਜੇ ਦਾ ਮੇਲ ਨਹੀਂ ਖਾਂਦਾ। ਤੇ ਉਹਨਾਂ ਕਿਹਾ ਵੀ ਜਿਹੜਾ ਪਾਕਿਸਤਾਨ ਬਣਾਇਆ 1947 ਦੇ ਵਿੱਚ, ਇਹ ਠੀਕ ਬਣਾਇਆ ਗਿਆ। ਔਰ ਉਹਨਾਂ ਨੇ ਹਿੰਦੂ ਦੇ ਪ੍ਰਤੀ ਨਫ਼ਰਤ ਦੀ ਜਿਹੜੀ ਗੱਲ ਸੀ, ਉਹ ਉਸ ਹਫ਼ਤਾ 10 ਦਿਨ ਪਹਿਲੇ ਕਹੀ। ਭਾਰਤ ਨੂੰ ਇਹਨਾਂ ਦੀਆਂ ਕੀਤੀਆਂ ਹੋਈਆਂ ਕੋਝੀਆਂ ਹਰਕਤਾਂ ਕਦੀ ਵੀ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਅਸੀਂ ਸਾਰੇ ਭਾਰਤੀ ਲੋਕ ਇਕੱਠੇ ਹਾਂ, ਆਪਣੇ ਦੇਸ਼ ਦੇ ਪ੍ਰਤੀ ਵਫਾਦਾਰੀ ਨਿਭਾਉਂਦੇ ਹੋਏ ਉਹਨਾਂ ਜਿਹੜੇ 26 ਸਾਡੇ ਉਹ ਮੇਰੇ ਵੀਰ ਜਿਨ੍ਹਾਂ ਨੂੰ ਕਤਲ ਕੀਤਾ ਗਿਆ, ਉਹਨਾਂ ਦੀ ਸਹਾਨਭੂਤੀ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ। ਅਸੀਂ ਉਹਨਾਂ ਪਰਿਵਾਰਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਉਹਨਾਂ ਨਾਲ, ਪੂਰਾ ਸਾਰਾ ਦੇਸ਼ ਉਹਨਾਂ ਨਾਲ ਖੜਾ ਹੈ। ਇੱਕ ਨਿਹੱਥੇ ਲੋਕ ਜਿਹੜੇ ਆਪਣੇ ਕੋਈ ਨਵੇਂ ਵਿਆਹੇ, ਕਿਸੇ ਦਾ 3 ਦਿਨ ਪਹਿਲੇ ਵਿਆਹ ਹੋਇਆ, ਕਿਸੇ ਦਾ ਮਹੀਨਾ ਪਹਿਲੇ ਵਿਆਹ ਹੋਇਆ, ਕਿਸੇ ਦਾ 2 ਸਾਲ ਪਹਿਲੇ ਵਿਆਹ ਹੋਇਆ, ਸਾਰੇ ਘੁੰਮਣ ਫਿਰਨ ਲਈ ਇਸ ਫਰਕ ਵਿੱਚ ਉੱਥੇ ਕਸ਼ਮੀਰ ਗਏ ਵੀ ਕਸ਼ਮੀਰ ਦੇ ਵਿੱਚ ਸਭ ਕੁਝ ਠੀਕ ਠਾਕ ਚੱਲ ਰਿਹਾ। ਅਸੀਂ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਪਾਕਿਸਤਾਨ ਨੂੰ, ਤੁਸੀਂ ਇਹ ਗਲਤ ਕੰਮ ਤੇ ਕਰ ਬੈਠੇ ਹੋ, ਪਰ ਤੁਹਾਨੂੰ ਇਹਦਾ ਬਹੁਤ ਵੱਡਾ ਖਮਿਆਜ਼ਾ ਭੁਗਤਣਾ ਪੈਣਾ। ਅੱਜ ਭਾਰਤੀ ਜਨਤਾ ਪਾਰਟੀ ਆਪਣੇ ਉਹਨਾਂ ਵੀਰਾਂ ਲਈ ਜਿਨ੍ਹਾਂ ਦਾ ਕਤਲ ਹੋਇਆ ਕਸ਼ਮੀਰ ਦੇ ਵਿੱਚ, ਉਹਨਾਂ ਦੇ ਸਹਾਨਭੂਤੀ ਲਈ ਅਸੀਂ ਅੱਜ ਇੱਥੇ ਸਾਰੇ ਇਕੱਤਰ ਹੋਏ ਹਾਂ। ਤੇ ਅੱਜ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਦੇਸ਼ ਉਹਨਾਂ ਨਾਲ ਖੜਾ ਹੈ, ਪੰਜਾਬ ਦੇ ਲੋਕ ਉਹਨਾਂ ਨਾਲ ਖੜੇ ਆ। ਬਹੁਤ ਭਾਰੀ ਦੁੱਖ ਹੋਇਆ, ਜਿਨ੍ਹਾਂ ਦਾ ਬੱਚਾ ਚਲਾ ਜਾਏ, ਪਤਾ ਉਹਨੂੰ ਲੱਗਦਾ ਵੀ ਉਹਦਾ ਕਿਹੜਾ ਪਹਾੜ ਟੁੱਟਾ ਹੈ। ਸੋ ਅਸੀਂ ਸਾਰੇ ਅੱਜ ਨਇਆ ਗਾਓਂ, ਪ੍ਰਧਾਨ ਜੀ ਸਾਡੇ ਗੁਰਧਿਆਨ ਸਿੰਘ ਜੀ, ਸਾਡੇ ਚੇਅਰ ਆਪਣਾ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਸਾਹਿਬ, ਸਾਰੀ ਦੁਨੀਆ ਜਿਹੜੀ ਅੱਜ ਪਿਆਰ ਕਰਦੀ ਹੈ ਭਾਰਤ ਨੂੰ, ਅੱਜ ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਦਾ ਕਤਲ ਹੋਇਆ, ਉਹਨਾਂ ਨਾਲ ਆਪਣਾ ਪਿਆਰ ਦਰਸਾਉਣ ਲਈ, ਉਹਨਾਂ ਦੇ ਨਾਲ ਸਹਾਨਭੂਤੀ ਉਹਨਾਂ ਪਰਿਵਾਰਾਂ ਦੇ ਨਾਲ ਦੱਸਣ ਲਈ ਅੱਜ ਇੱਥੇ ਇਕੱਤਰ ਹੋਏ ਆ। ਸੋ ਅਸੀਂ ਅੱਜ ਪੁਤਲਾ ਫੂਕਣਾ ਹੈ, ਉਹਨਾਂ ਉਸ ਦੇਸ਼ ਦਾ ਜਿਨ੍ਹਾਂ ਦਾ ਦੁਨੀਆ ਦੇ ਵਿੱਚ ਅੱਜ ਪਾਕਿਸਤਾਨ ਸਾਰਿਆਂ ਨਾਲੋਂ ਟੈਰਰਿਜ਼ਮ ਦੇ ਵਿੱਚ ਅੱਗੇ ਦਿਖਣ ਵਾਲਾ ਦੇਸ਼ ਹੈ। ਈਵਨ ਅਮਰੀਕਾ, ਜਿਹੜਾ ਕਿਸੇ ਟਾਈਮ ਪਾਕਿਸਤਾਨ ਨੂੰ ਮਦਦ ਕਰਦਾ ਸੀ ਕੰਮਕਾਰ ਦੇ ਵਿੱਚ, ਉਹ ਵੀ ਉਹਨਾਂ ਤੋਂ ਪਿੱਛਾ ਛਡਾ ਲਿਆ। ਕਿਉਂ? ਕਿਉਂਕਿ ਉਸਾਮਾ ਬਿਨ ਲਾਦੇਨ ਕਿੱਥੋਂ ਫੜਿਆ ਗਿਆ? ਪਾਕਿਸਤਾਨ ਚੋਂ ਫੜਿਆ ਗਿਆ। 9/11 ਜਿਹੜੀ ਕਰਾਈ, ਜਦੋਂ ਨਿਊਯਾਰਕ ਦੇ ਵਿੱਚ, ਜਦੋਂ ਅਮਰੀਕਾ ਦੇ ਵਿੱਚ ਜਦੋਂ ਜਹਾਜ਼ ਮਾਰ ਕੇ ਉਹਨਾਂ ਨੇ ਟਵਿਨ ਟਾਵਰ ਢਾਏ ਔਰ ਸਾਰੇ ਦੇਸ਼ ਦਾ ਸਾਰਿਆਂ ਨਾਲੋਂ ਵੱਡਾ ਟੈਰਰਿਸਟ ਸਾਰੀ ਦੁਨੀਆ ਦਾ ਉਸਾਮਾ ਬਿਨ ਲਾਦੇਨ ਕਿੱਥੋਂ ਫੜਿਆ ਗਿਆ? ਐਬਟਾਬਾਦ, ਪਾਕਿਸਤਾਨ ਦੇ ਵਿੱਚੋਂ। ਕਿਹਨੂੰ ਨਹੀਂ ਪਤਾ ਵੀ ਪਾਕਿਸਤਾਨ ਸਾਰੇ ਇਹ ਜਿਹੜੇ ਟੈਰਰਿਜ਼ਮ ਦੇ ਕੰਮ ਨੇ, ਇਹ ਸਾਰੇ ਪਾਕਿਸਤਾਨ ਦੀ ਸਰਜ਼ਮੀਨ ਤੋਂ ਹੁੰਦੇ ਨੇ।
ਅੰਕਲ ਜੀ, ਅੱਗੇ ਆ ਜਾਓ।
ਤੇ ਜਿੱਥੇ ਉਹ ਤੇ ਆਪਣੇ ਧਰਮ ਦੀ ਕਾਹਦੀ ਉਹਨਾਂ ਨੇ ਕਰਨੀ ਹੈ। ਮੈਂ ਸਮਝਦਾ ਇਸ ਤੋਂ ਵੱਡੀ ਅਸੀਂ ਪੂਰੀ ਨਿਖੇਧੀ ਕਰਦੇ ਹਾਂ ਕਿ ਇਸ ਕਿਸਮ ਦੇ ਦੇਸ਼ ਨੂੰ, ਲੋਕਾਂ ਨੂੰ, ਖਾਸ ਕਰਕੇ ਭਾਰਤ ਨੂੰ ਉਹਨਾਂ ਦਾ ਇੱਟ ਦਾ ਜਵਾਬ ਪੱਥਰ ਨਾਲ ਦੇਣ ਦੀ ਲੋੜ ਹੈ। ਔਰ ਪ੍ਰਧਾਨ ਮੰਤਰੀ ਮੋਦੀ ਜੀ ਦੀ ਰਹਿਨੁਮਾਈ ਦੇ ਵਿੱਚ ਅਸੀਂ ਪਾਕਿਸਤਾਨ ਕੋਲੋਂ ਉਹਨਾਂ ਦੇ ਕੀਤੇ ਹੋਏ ਇਸ ਕਾਰਨਾਮੇ ਤੋਂ ਡਟ ਕੇ ਅਸੀਂ ਬਦਲਾ ਲਵਾਂਗੇ। ਔਰ ਇਹ ਤੁਹਾਨੂੰ ਮਾਣ ਮਹਿਸੂਸ ਹੋਵੇਗਾ ਹਿੰਦੁਸਤਾਨੀਆਂ ਨੂੰ ਵੀ ਜਿਹਨੇ ਕਿਸੇ ਨੇ ਵੀ ਹਿੰਦੁਸਤਾਨ ਦੇ ਖਿਲਾਫ ਇਸ ਕਿਸਮ ਦੀ ਕੋਝੀ ਹਰਕਤ ਕੀਤੀ ਹੈ, ਹਿੰਦੁਸਤਾਨ ਨੇ ਉਹਦਾ ਡਟ ਕੇ ਉਹਦਾ ਜਵਾਬ ਦਿੱਤਾ ਹੈ। ਸੋ ਅੱਜ ਅਸੀਂ ਸਾਰਿਆਂ ਨਾਲ ਉਹਨਾਂ ਦਾ ਪੁਤਲਾ ਫੂਕਣਾ ਪਾਕਿਸਤਾਨ ਦਾ, ਉਹਨਾਂ ਅੱਤਵਾਦੀਆਂ ਦਾ, ਤਾਂ ਕਿ ਉਹਨਾਂ ਨੂੰ ਇਹ ਪਤਾ ਲੱਗ ਜੇ ਵੀ ਲੋਕ ਇਸ ਕਿਸਮ ਦੇ ਲੋਕਾਂ ਨਾਲ ਕਿੰਨੀ ਨਫ਼ਰਤ ਕਰਦੇ ਨੇ। ਤੇ ਅੱਜ ਆਪਣੇ ਦੇਸ਼ ਨਾਲ, ਆਪਣੇ ਉਹਨਾਂ ਪਰਿਵਾਰਾਂ ਦੇ ਨਾਲ ਅੱਜ ਖੜੇ ਆ ਜਿਨ੍ਹਾਂ ਦੇ ਨਾਲ ਇਹ ਬਹੁਤ ਵੱਡਾ ਮੰਦਭਾਗਾ ਵਾਕਿਆ ਹੋਇਆ ਹੈ। ਸੋ ਅਸੀਂ ਸਾਰੇ ਹੁਣ ਇਹ ਪਾਕਿਸਤਾਨ ਦਾ ਪੁਤਲਾ ਇੱਥੇ ਸਾੜਾਂਗੇ ਔਰ ਮੈਂ ਇੱਕ ਦੋ ਨਾਅਰੇ ਲਾਣੇ ਨੇ, ਤੁਸੀਂ ਸਾਰਿਆਂ ਨੇ ਉਹਦਾ ਜਵਾਬ ਦੇਣਾ ਹੈ। ਹਿੰਦੁਸਤਾਨ ਜ਼ਿੰਦਾਬਾਦ! ਹਿੰਦੁਸਤਾਨ ਜ਼ਿੰਦਾਬਾਦ!